ਐਕਸੀਡੈਂਟ ਹੋ ਗਿਆ ਬਈ ਯਾਰ ਉਰੇ ਹੁਣੇ ਹੁਣੇ।
ਦੇਖ ਲੈ, ਮੈਂ ਗੱਡੀ ਸਮਰਾ ਕੇ ਲੈ ਕੇ ਆਇਆ ਦੂਰੋਂ।
ਬਚ ਗਈ ਯਾਰ, ਬਚਾਅ ਹੋ ਗਿਆ ਬਈ।
ਪਰਮਾਤਮਾ ਕਰਕੇ ਮਿਹਰ ਹੋਵੇ ਬਾਈਆਂ ਤੇ ਇਹਨਾਂ ਤੇ। ਸ਼ੇਅਰ ਕਰ ਦਿਓ ਬਾਈ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਯਾਰ, ਸ਼ੇਅਰ ਕਰ ਦਿਓ ਤੇ ਅਰਦਾਸ ਕਰੋ ਬਾਈ ਵੀ ਮਿਹਰ ਕਰਕੇ, ਪਰਮਾਤਮਾ ਕਰਕੇ ਇਹਨਾਂ ਦੇ ਸਹੀ ਹੋ ਜਾਣ ਬਾਈ ਇਹ।
ਆਹ ਬਾਈ ਵੀ ਆ ਗਏ ਮਿੰਟ 'ਚ ਹੀ ਬਾਈ, ਪੰਜ ਕੁ ਮਿੰਟਾਂ 'ਚ ਹੀ ਪਹੁੰਚ ਗਏ ਬਾਈ ਆਹ ਪੁਲਿਸ ਵਾਲੇ ਬਾਈ।
ਆਪਾਂ ਸਾਰੇ ਜਾਣ ਆਦਾ ਮੱਤੀ ਆ ਮੁੰਡੇ ਦਾ ਗੁਰਥੜੀ ਆ, ਉਹਦਾ ਕੋਈ ਚੱਕਰ ਨਹੀਂ।
ਕਿੱਥੋਂ ਦੀ ਬਾਈ ਮੁੰਡੇ ਇਹ?
ਅੱਛਾ,
ਅੱਛਾ ਰਾ ਬਚਤ ਰਹੀ ਜੀ।
ਨਾ ਬਾਈ, ਉਹ ਦੂਜੀ ਤੇ ਵਾਲਾ ਬਾਈ, ਦੂਜੀ ਤੇ ਪੱਟ ਖਤਮ ਆ ਜਮਾ ਯਾਰ, ਜਮਾ ਪੱਟ ਖਤਮ ਆ।
ਹਾਂ ਆ ਲੈ ਗਏ ਬਾਈ।
ਇਹਨੂੰ ਲੈ ਕੇ ਬਾਈ ਮਾਨਸਾ ਚ ਬਰਨਾਲੇ ਵਾਲੇ ਉਧਰ ਬਾਈ, ਉਹ ਬਰਨਾਲੇ
ਸਿੱਧੀ ਟੱਕਰ ਹੋਈ ਆ ਬਾਈ ਗੱਡੀਆਂ ਦੀ ਯਾਰ। ਫੌਜੀ ਸੀ ਉਹ ਮੁੰਡਾ ਕਹਿੰਦੇ ਬਾਈ, ਪੈਲਸ ਕੋਲੇ ਹੋਇਆ ਬਈ ਯਾਰ ਇਹ। ਮੱਤੀ ਪੈਲਸ ਕੋਲੇ ਹੋਇਆ ਬਈ ਯਾਰ ਹੁਣੇ ਹੁਣੇ। ਇੱਧਰ ਪੈਲਸ ਹੈ ਮੱਤੀ ਤੇ ਹੋਇਆ ਸਾਹਮਣੇ। ਪੁਲਿਸ ਵਾਲੇ ਵੀ ਬਾਈ ਇੱਕ ਮਿੰਟ 'ਚ ਹੀ ਪਹੁੰਚ ਗਏ ਸਾਡੇ ਦੇਖਦੇ ਦੇਖਦੇ ਯਾਰ, ਐਵੇਂ ਤਾਂ ਨਹੀਂ ਕਿਹਾ ਜਾਂਦਾ ਹੈਗਾ। ਬਚਾਅ ਹੋ ਗਿਆ ਕਹਿੰਦੇ, ਉਹ ਮੁੰਡੇ ਦੇ ਪੱਟ ਤੇ ਸੱਟ ਵੱਜੀ ਆ ਖਾਸੀ ਯਾਰ।
ਬਾਈ ਤੋਰੀ ਯਾਰ ਇਹਨੂੰ ਤੋੜ ਦੇ ਟਰੱਕ। ਕੀ ਪਕਣਾ ਜਦੋਂ ਕਹਿੰਦਾ ਪਤਾ ਲੱਗਣਾ ਮੈਂ ਬ੍ਰੇਕ ਮਾਰੀ ਇਹਨੂੰ ਵੀ ਜੋ ਟੀਕਾ ਮਾਰਨਾ ਨਾ ਮਾਰਾ ਟੀਕਾ ਫੁੱਲ ਨਿਕਲ ਯਾਰ, ਉਹ ਗੱਡੀ ਲੈ ਯਾਰ ਉਰੇ ਮਾਰੀ ਧੱਕ ਕੇ। ਨਾ ਨਾ ਆਪਣੇ ਬੰਦੇ ਲੈ ਗਏ
ਇਹ ਬਾਈ ਸਿੱਧੀ ਟੱਕਰ ਹੋਈ ਆ ਜਮਾ।
ਬਸ ਟਰੱਕ ਸੀ ਇਹਨਾਂ ਦੇ।
ਅੱਛਾ ਪਾਸ ਕਰਦਾ ਉਹ ਯਾਰ ਹਨਾ।
ਦੇਖੋ ਬਾਈ ਯਾਰ, ਰਸਤਾ ਦੂਰ ਸੀਗਾ, ਸਾਨੂੰ ਖੜਕਾ ਸੁਣੇ ਤਾਂ ਉੱਡਿਆਂਗੇ ਉਰੇ। ਵੀ ਰੱਬ ਜਾਣੇ ਇਹਨੂੰ ਬਾਈ ਨੂੰ ਟੱਟਿਆ ਪੈ ਗਿਆ ਜਾਂ ਉਹਨੂੰ ਟੱਟਿਆ ਪੈ ਗਿਆ।
ਤੁਸੀਂ ਲਵੇ ਸੀ ਉਰੇ ਬਾਈ? ਲਵੇ ਸੀ ਤੁਸੀਂ ਉਰੇ?
ਨਾ ਨਾ ਬਾਈ, ਤਾਂ ਖੇਤੋਂ ਆਏਗੇ।
ਗੁਰਥਰੀ ਤੇ ਸੀ ਮੁੰਡਾ ਬਾਈ, ਫੌਜੀ ਸੀਗਾ? ਫੌਜੀ ਸੀਗਾ।
ਕਿਹੜਾ ਫੌਜੀ? ਇਹ ਮੁੰਡਾ ਫੌਜੀ ਹੈ।
ਬਚਾ ਹੂੰ ਤਾਂ
ਹਾਂ ਬਾਈ, ਪੱਟ ਟੁੱਟ ਗਏ।
ਪੱਟ ਟੁੱਟ ਗਿਆ ਯਾਰ। ਇਹ ਕੱਲਾ ਹੀ ਸੀਗਾ ਬਾਈ? ਹੈਲੋ, ਕੱਲਾ ਸੀ ਇਹ? ਬਚਾਅ ਹੋ ਗਿਆ ਯਾਰ ਪਰਮਾਤਮਾ। ਏਅਰ ਬੈਗ ਤਾਂ ਖੁੱਲੇ ਆ ਗੱਡੀ ਦੇ।
ਉਹਨੂੰ ਇੱਕ ਬੰਦੇ ਚੱਕ ਲਿਆ ਬਾਈ, ਇੱਥੇ ਪਿਆ ਸੀਗਾ, ਉਹਦਾ ਗੁੰਮ ਹੀ ਸੀ ਬੰਦਾ। ਉਹਦਾ ਹੱਥ ਲਾਉ ਨਹੀਂ ਦਾ ਵਿੱਚੇ ਸਾਲ ਤੇ ਹਾਰ ਮਾਰਦਾ
ਆਹ ਪੁਲਿਸ ਵਾਲੇ ਵੀ ਉਹਦੀ ਆ ਗਏ ਸੀ ਮਿੰਟ 'ਚ ਯਾਰ ਹਨਾ, ਇੱਥੋਂ ਮੋਟਰਸਾਈਕਲ ਵਾਲੇ ਗਏ ਨੇ।
ਉਹ ਫਿਰ ਇਹਨੂੰ ਫੇਰ ਹੀ ਦੱਸਿਆ ਨਾ ਹੁਣ। ਇਹਨਾਂ ਨੂੰ ਬਾਈ ਜਦੋਂ ਫੋਨ ਮਾਰਦੇ ਨਾ ਵਿਚਾਰੇ ਉਰੀ ਤੁਰ ਪਏ ਸੀ, ਇਹਨਾਂ ਦਾ ਕੋਈ ਗਲਤੀ ਨਹੀਂ ਗਈ।
ਹਾਂ
ਅਸੀਂ ਤਾਂ ਭੈਣ ਆਦੇ ਪਿੰਡ ਬਾਈ ਰਾਜੀ ਤੋਂ।
ਏਅਰ ਬੈਗ ਨੇ ਬਚਾਤਾ ਮੁੰਡਾ ਬਈ ਕਹਿੰਦੇ ਯਾਰ। ਮੱਤੀ ਕੋਲੇ ਹੋਇਆ ਬਾਈ। ਗੱਡੀ ਦੇ ਨੰਬਰ ਨੰਬਰ ਦਾ ਦੇਖ ਦਿੰਦੇ ਨਹੀਂ ਬਾਈ, ਇੱਕ ਗੱਡੀ ਹੋ ਆ, ਉਹਦਾ ਵੀ ਨੀ ਨੰਬਰ ਦਿੰਦਾ ਕਿੱਥੋਂ ਦੀ ਗੱਡੀ ਆ ਉਹ। ਸਿੱਧੀ ਟੱਕਰ ਹੋਈ ਆ ਬਾਈ, ਬਚਾਅ ਕਰ ਲਿਆ ਕਰੋ ਯਾਰ, ਚਾਹੇ ਦਸ ਮਿੰਟ ਹੌਲੀ ਵਗ ਜੇ ਬੰਦਾ ਯਾਰ। ਕੱਲਾ ਮੁੰਡਾ ਦੱਸਦੇ ਆ ਫੌਜੀ ਸੀਗਾ ਯਾਰ ਕਹਿੰਦੇ, ਗੁੜਥੜੀ ਪਿੰਡ ਸੀ ਉਹਦਾ ਮੁੰਡੇ ਦਾ। ਆਹ ਗੱਡੀ ਵਾਲੇ ਦੂਜੇ ਬਾਈ ਕਿੱਧਰ ਭੱਗ ਗਿਆ ਯਾਰ? ਇੱਥੇ ਨੇ ਉਹ।
ਇਹ ਬੰਦੇ ਨੂੰ ਇਹਨਾਂ ਨੂੰ ਲੈ ਕੇ ਇਹਨਾਂ ਨੂੰ ਵੀ ਲੈ ਕੇ ਗਏ ਨੇ।
ਅੱਛਾ ਯਾਰ, ਅੱਛਾ
ਹਾਂ,
ਮੇਰਾ ਕੱਢ ਕੇ ਲਈ ਗਿਆ। ਉਹ ਗੱਡੀ ਵਾਲੇ ਦੇ ਵੱਧ ਸੱਟ ਵੱਜੀ ਹੋਊ ਯਾਰ ਹਨਾ। ਅੱਛਾ ਗੱਲ ਪੱਕੀ ਹੈ ਯਾਰ, ਪੱਟੀਆਂ ਪਈਆਂ ਨੇ ਸੀਟਾਂ ਯਾਰ ਹਨਾ। ਹੋਰ ਦੇਖ ਲਓ ਯਾਰ।
ਉਹ ਦਬੋਲੀ ਦਬੋਲੀ ਹੁੰਦੀ ਆ ਨਾ।
ਹੋਰ ਸਿੰਘ ਇਹ ਤਾਂ ਬਾਹਲੀ ਭੈੜੀ ਸੜਕ ਆ ਬਾਈ ਯਾਰ, ਇੱਥੇ ਤਾਂ ਆਪ ਦਾ ਹੀ ਵਿਚਾਰ ਰੱਖਣਾ ਪੈਂਦਾ।
ਇੱਕ ਸਿੰਗਲ ਸੜਕ ਆ ਇਹ। ਇਹ ਤਾਂ ਇੱਥੇ ਜ਼ਿਆਦਾ ਛੋਟਾ ਮੋਟੀ ਹੁੰਦਾ ਜਾਂ ਫਿਰ ਵੱਡੇ।
ਲਓ ਜੀ ਬਾਈ ਇਹ ਦੇਖ ਰਹੇ ਨੇ ਵੀ ਕੋਈ ਚੀਜ਼ ਇਹਦੇ ਵਿੱਚ ਬਈ। ਆਹ ਪਈਆਂ ਨੇ ਵਿਚਾਰਿਆਂ ਦੀਆਂ ਜੁੱਤੀਆਂ ਜਾਤੀਆਂ।
ਥੱਲੇ ਦੇਖਿਆ ਕਿ ਸੀਟਾਂ ਥੱਲੇ ਕੁਛ ਹੈ ਨਹੀਂ।
ਨਾ ਯਾਰ ਨਾ ਯਾਰ, ਪਰਨੇ ਪੁਰਨੇ ਇਹਦਾ ਪਿਆ। ਲਓ ਜੀ ਆਹ ਬਾਈ ਮੁਲਾਜ਼ਮ ਵੀ ਯਾਰ ਉਹਦੀ ਆ ਗਏ ਸੀਗੇ, ਸਕਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਹੀ ਆਏ ਨੇ ਵੀ।
ਚਾਰ ਚਾਰ ਜਣੇ ਕਹਿੰਦੇ ਆ, ਦੋ ਤਾਂ ਇੱਕ ਇੱਕ ਦੋ ਤਾਂ ਸੀਰੀਅਸ ਸੀਗੇ, ਦੋ ਨਾਰਮਲ ਕਹਿੰਦੇ।
ਹਾਂ
ਉਹਦੇ ਸੀਟ ਬੈਲਟ ਵੀ ਲੱਗੀ ਹੋਈ।
ਉਹ ਮੁੰਡਾ ਤਾਂ ਸੀਟ ਤੋੜੀ ਆ, ਫੇਰ ਬੰਦਾ ਕਦੇ ਇੱਥੇ ਫਸ ਗਿਆ ਬੰਦਾ, ਸੀਟ ਫੇਰ ਮਗਰ ਖਿੱਚ ਕੇ ਤੋੜੀ ਆ।
ਇਹ ਚ ਕਹਿ ਜਾਣੇ ਸੀਗੇ? ਅੱਛਾ ਜੀ
ਉਹਦੇ ਏਅਰ ਬੈਗ ਖੁੱਲਿਆ ਹੋਇਆ, ਉਹਦੇ ਸੀਟ ਬੈਲਟ ਲੱਗੀ ਹੋਈ।
ਹਾਂ ਬਾਬਾ, ਖੂਨ ਖਾਨ ਤਾਂ ਨਹੀਂ ਬਾਹਰ ਨਿਕਲਿਆ ਕਿਸੇ ਦਾ?
ਹੁਣ ਉਹ ਮੁੰਡਾ ਲਿਖਦਾ ਕੁਰਸੀ ਇਹਦਾ,
ਅੱਛਾ ਉਹਦੇ ਵੱਧ ਸੱਟ ਹੈ।
ਉਹਦੇ ਪੱਟ ਟੁੱਟ ਗਏ, ਪੱਟ ਟੁੱਟੇ ਦੇ।
ਹੋਰ ਯਾਰ ਪੱਟ ਟੁੱਟ ਗਿਆ ਯਾਰ
ਠੀਕ ਆ, ਬਸ ਇਹਨਾਂ ਦੀ ਤੁਹਾਡੇ ਕੋਲ
ਗੱਡੀ ਬਾਈ। ਆਹ ਨੰਬਰ ਦੀ ਗੱਡੀ ਆ, ਆਹ ਨੰਬਰ ਦੀ ਗੱਡੀ ਆ ਬਾਈ, ਇਹ ਆਹ ਨੰਬਰ ਦੀ ਗੱਡੀ ਆ।
ਚਾਬੀਆਂ ਪਿਛੜੇ, ਚਾਬੀ ਕੀ ਕਰਦਾ ਜੀ ਕੋਈ
ਜਾਨ ਬਚਣੀ ਚਾਹੀਦੀ ਯਾਰ।
ਨਹੀਂ ਨਹੀਂ ਅਸੀਂ ਤੁਸੀਂ ਆ ਜਾਈਏ, ਖੜ ਜਾਣ।
ਤਾਂ ਕਿਸੇ ਵੀ ਚੱਲ ਕਈ ਵਾਰ ਬਚ ਜਾਂਦਾ। ਹਾਂਜੀ ਹਾਂਜੀ ਹਾਂਜੀ।
ਏਅਰ ਬੈਗ ਖੁੱਲ ਗਏ ਬਾਈ ਉਹਦੇ, ਪੱਟ ਤਾਂ ਕਹਿੰਦੇ ਮੁੰਡੇ ਟੁੱਟ ਗਏ ਯਾਰ ਉਹ ਗੱਡੀ ਵਾਲੇ ਦੇ।
ਪੱਕਾ ਨਾਮ ਕੀ ਹੈ ਤਣੀ ਦਾ ਓਏ? ਰਾਜੂ ਧਰਮਪ੍ਰੀਤ ਨਾ।
ਵਿਆਹ ਸੀ ਬਾਈ ਇਹਦਾ ਮੁੰਡੇ ਦਾ, ਜਿਹੜਾ ਆਹ ਕੱਪੜੇ ਲੈ ਕੇ ਆਇਆ ਬਾਈ ਇਹ। ਗੱਡੀ ਵਾਲੇ ਦਾ ਯਾਰ ਪੱਟ ਟੁੱਟ ਗਏ। ਬਸ ਐਂ ਵੀ ਯਾਰ ਬਾਈ ਹੌਲੀ ਹੌਲੀ ਚਲਾ ਲਿਆ ਕਰੋ ਗੱਡੀਆਂ ਯਾਰ। ਉਧਰ ਉਹ ਖੜੀ ਹੈ ਚੰਡੀਗੜ੍ਹ ਨੰਬਰ, ਮੁਲਾਜ਼ਮ ਆਏ ਹੋਇਆ।